ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ, ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਜਿਹੜੇ ਭਰਾ ਚੈਨਲ ਨਾਲ ਨਵੇਂ ਜੁੜੇ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਇਹ ਚੈਨਲ ਤੇ ਕਬੱਡੀ ਦੇ ਰਿਲੇਟਡ ਸਾਰੀ ਅਪਡੇਟ ਪਾਉਣੀ ਰਹਿੰਦੇ ਆ। ਬਾਕੀ ਜਿਹੜੇ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਕਮੈਂਟਾਂ ਦੇ ਵਿੱਚ ਆਪਣਾ ਆਪਾਂ ਨੂੰ ਸੁਝਾਅ ਵੀ ਦਿੰਦੇ ਨੇ ਤੇ ਆਪਣੇ ਅਪਡੇਟ ਬਾਰੇ ਦੱਸਦੇ ਵੀ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਮਿੱਤਰੋ, ਅੱਜ ਖੋਖਰ ਦੇ ਵਿੱਚ ਜਿਹੜੀਆਂ ਵੀ ਟੀਮਾਂ ਖੇਡਣਗੀਆਂ, ਕਿਹੜੇ ਪਲੇਅਰ ਖੇਡਣਗੇ, ਸਾਰਿਆਂ ਦੀ ਅਪਡੇਟ ਦੇਵਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਚੈਨਲ ਦੇ ਨਾਲ ਜੁੜੇ ਰਹੋ। ਅੱਜ ਦਿੰਨੇ ਆ ਤੁਹਾਨੂੰ ਅਪਡੇਟ ਕਿਹੜੇ ਕਿਹੜੇ ਤਕੜੇ ਟੂਰਨਾਮੈਂਟ ਨੇ ਅੱਜ ਦੇ ਦਿਨ ਦੇ। ਜੋ ਅੱਜ ਪਹਿਲਾ ਕਬੱਡੀ ਕੱਪ ਆ ਮੱਲੇ ਵਾਲਾਂ 'ਚ ਓਪਨ ਦਾ ਹੋਊਗਾ, ਜਿੱਥੇ ਪਹਿਲਾ ਇਨਾਮ ਪੰਤਾਲੀ ਹਜ਼ਾਰ ਹੋਊਗਾ ਤੇ ਦੂਸਰਾ ਇਨਾਮ ਪੈਂਤੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਇਹ ਨਾਲ ਓਪਨ ਦੇ ਦੋ ਪਲੇਅਰ ਬਾਹਰੋਂ ਦਾ ਟੂਰਨਾਮੈਂਟ ਆ ਮਿੱਤਰੋ, ਹਰਿਆਣੇ ਦੇ ਵਿੱਚ ਹੋਊਗਾ ਇਹ, ਬਹੁਤ ਸਿਰੇ ਦਾ ਟੂਰਨਾਮੈਂਟ ਆ। ਵਧੀਆ ਨਵੇਂ ਪਲੇਅਰ ਪਹੁੰਚਣਗੇ, ਸਾਰੇ ਪਲੇਅਰਾਂ ਨੂੰ ਇਹਦੇ ਵਿੱਚ ਨਵਿਆਂ ਨੂੰ ਖੇਡਣ ਦਾ ਮੌਕਾ ਮਿਲੂ। ਟੀਮਾਂ ਵੀ ਵਧੀਆ ਬਣੀਆਂ ਹੋਈਆਂ ਨੇ। ਤੇ ਨਾਲ ਹੀ ਕਰੀਪੁਰ ਡੁੰਮ ਜ਼ਿਲ੍ਹਾ ਮਾਨਸਾ ਵਿਖੇ ਇਹ ਕਬੱਡੀ ਕੱਪ ਆ, ਕਬੱਡੀ ਓਪਨ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਤਾਲੀ ਹਜ਼ਾਰ ਆ ਤੇ ਦੂਸਰਾ ਇਨਾਮ ਜਿੱਥੇ ਇਕੱਤੀ ਹਜ਼ਾਰ ਆ। ਉਰੇ ਬੈਸਟ ਰੇਡਰ ਤੇ ਜਾਫੀ ਨੂੰ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਕਮੇਟੀ ਵਾਲਿਆਂ ਵੱਲੋਂ ਪਹਿਲੀ ਵਾਰ ਕਬੱਡੀ ਕੱਪ ਕਰਵਾ ਰਿਹਾ, ਓਪਨ ਦੇ ਮੈਚ ਰੱਖੇ ਹੋਏ ਨੇ। ਸਾਰੇ ਜ਼ਿਲ੍ਹਾ ਮਾਨਸਾ ਦੀਆਂ ਤੇ ਨਜ਼ਦੀਕੀ ਦੀਆਂ ਟੀਮਾਂ ਪਹੁੰਚਣਗੀਆਂ, ਵਧੀਆ ਪਲੇਅਰ, ਲਗਭਗ ਨਵੇਂ ਪਲੇਅਰ ਸਾਰੇ ਲਗਭਗ ਉਰੇ ਪਹੁੰਚਣਗੇ ਮਿੱਤਰੋ। ਲਾਈਵ ਆਉਣਾ ਇਸਦਾ ਪੀ ਬੀ ਇਕੱਤੀ ਮਾਨਸਾ ਡੋਟ ਕਾਮ ਤੇ ਲਾਈਵ ਟੈਲੀਕਾਸਟ ਹੋਵੇਗਾ ਉਸ 'ਤੇ। ਤੇ ਨਾਲ ਹੀ ਮਿੱਤਰੋ, ਧਰਮਕੋਟ ਦੇ ਵਿੱਚ ਵੀ ਲੱਗਣਗੀਆਂ ਰੌਣਕਾਂ। ਉਰੇ ਵੀ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ, ਬੱਤੀ ਟੀਮਾਂ ਭਰਾਵਾਂ ਵੱਲੋਂ ਐਂਟਰ ਕੀਤੀਆਂ ਗਈਆਂ ਨੇ। ਪਹਿਲਾ ਇਨਾਮ ਜਿੱਥੇ ਲੱਖ ਹੋਵੇਗਾ ਤੇ ਦੂਸਰਾ ਇਨਾਮ ਜਿੱਥੇ ਪਝੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਦਿੱਤੇ ਜਾਣਗੇ ਮਿੱਤਰੋ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ। ਬਾਈਆਂ ਨੇ ਬੱਤੀ ਟੀਮਾਂ ਖੁੱਲ੍ਹੀਆਂ ਐਂਟਰ ਕੀਤੀਆਂ ਨੇ ਕਿ ਜਿਹੜੇ ਵੀ ਵੀਰਾਂ ਨੇ ਟੀਮਾਂ 'ਚ ਐਂਟਰ ਹੋਣਾ ਤਾਂ ਹੋ ਸਕਦੇ ਉਰੇ ਮਿੱਤਰੋ। ਸਾਰੇ ਸ਼ਾਕਾ ਦਿਆਲਪੁਰੇ ਵਾਲਾ, ਦੀਪ ਦਬੁਰਜੀ ਵਾਲਾ, ਨਾਲ ਹੀ ਮਿੱਤਰੋ ਬੁਲਟ ਖੀਰਾਂ ਵਾਲੀ, ਗਿੰਨੀ ਮਹਿਮਦ ਵਾਲੀ, ਲਵਲੀ ਮਹਿਮਦਵਾਲ ਅਤੇ ਹੋਰ ਵੀ ਸਿਰੇ ਸਿਰੇ ਦੇ ਪਲੇਅਰ ਮਿੱਤਰੋ ਉਰੇ ਖੇਡਣਗੇ। ਟੀਮਾਂ ਦੀ ਅਪਡੇਟ ਆਪਾਂ ਸਵੇਰੇ ਕਮੈਂਟ ਬਾਕਸਾਂ ਦੇ ਵਿੱਚ ਵੀ ਪਿੰਨ ਕਰਾਂਗੇ ਤੇ ਬਾਕੀ ਐਂਡ ਤੱਕ ਤੁਸੀਂ ਜੁੜੇ ਰਹੋ। ਲਾਈਵ ਆਉਣਾ ਸਿੱਧਾ ਪੰਜਾਬ ਲਾਈਵ ਵਨ ਡੋਟ ਕਾਮ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ, ਉਸ ਤੇ ਲਾਈਵ ਟੈਲੀਕਾਸਟ ਚੱਲੇਗਾ। ਸਾਰੇ ਜਣੇ ਜ਼ਰੂਰ ਜੁੜਿਓ ਲਾਈਵ ਤੇ। ਤੇ ਨਾਲ ਹੀ ਮਿੱਤਰੋ, ਮਾਲਵੇ ਦਾ ਸਾਰਿਆਂ ਨਾਲੋਂ ਟੌਪ ਦਾ ਕਬੱਡੀ ਕੱਪ ਆ ਬੱਛੂਆਣਾ ਜ਼ਿਲ੍ਹਾ ਮਾਨਸਾ ਵਿਖੇ ਹੋਣ ਜਾ ਰਿਹਾ, ਜਿੱਥੇ ਅੱਜ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਛੱਤੀ ਕਿਲੋ ਤੇ ਸੱਠ ਕਿਲੋ ਦੇ ਮੈਚ ਹੋਣਗੇ ਮਿੱਤਰੋ ਅੱਜ, ਜਿੱਥੇ ਛੱਤੀ ਕਿਲੋ ਦਾ ਪਹਿਲਾ ਇਨਾਮ ਇਕਿਆਸੀ ਸੌ ਅਤੇ ਦੂਸਰਾ ਇਨਾਮ ਇਕਹੱਤਰ ਸੌ ਆ। ਬੈਸਟਾਂ ਨੂੰ ਪੰਜ ਕਿਲੋ ਦੇਸੀ ਘਿਓ ਤੇ ਪੱਖੇ ਹੋਣਗੇ ਮਿੱਤਰੋ।
ਸੱਠ ਕਿਲੋ ਦਾ ਪਹਿਲਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਆ। ਬੈਸਟਾਂ ਲਈ ਰੇਂਜਰ ਸਾਈਕਲ ਹੋਣਗੇ। ਕਮੇਟੀ ਵਾਲਿਆਂ ਵੱਲੋਂ ਬੱਚਿਆਂ ਦਾ ਐਨ ਸਿਰੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਨਾਲ ਹੀ ਤਿਹੱਤਰ ਕਿਲੋ ਤੇ ਨਰੋਲ open ਦੇ ਮੈਚ ਮਿੱਤਰੋ ਸੋਲਾਂ ਜਨਵਰੀ ਨੂੰ ਹੋਣਗੇ, ਜਿੱਥੇ open ਦਾ ਪਹਿਲਾ ਇਨਾਮ ਇੱਕ ਲੱਖ ਅਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਡੀਲੈਕਸ ਮੋਟਰਸਾਈਕਲ ਦਿੱਤੇ ਜਾਣਗੇ। ਨਰੋਲ open ਦੇ ਮੈਚ ਹੋਣਗੇ, ਪਹਿਲਾ ਇਨਾਮ ਜਿੱਥੇ ਇਕਤਾਲੀ ਹਜ਼ਾਰ ਆ ਤੇ ਦੂਸਰਾ ਇਨਾਮ ਇਕੱਤੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਊਗੀ। ਤਿਹੱਤਰ ਕਿਲੋ ਦੇ ਮੁਕਾਬਲੇ ਹੋਣਗੇ, ਪਹਿਲਾ ਇਨਾਮ ਜਿੱਥੇ ਅਠਾਰਾਂ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਆ। ਬੈਸਟਾਂ ਨੂੰ ਐਲ ਈ ਡੀਆਂ ਦਿੱਤੀਆਂ ਜਾਣਗੀਆਂ ਮਿੱਤਰੋ। ਬਹੁਤ ਸਿਰੇ ਦਾ ਕਬੱਡੀ ਕੱਪ ਆ। ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ ਇਸ ਦਾ ਲਾਈਵ ਟੈਲੀਕਾਸਟ ਚੱਲੇਗਾ, ਸੋ ਸਾਰੇ ਜਣੇ ਜ਼ਰੂਰ ਜੁੜਿਓ। ਉਰੇ ਵੀ ਸਾਰੇ ਟੌਪ ਦੇ ਪਲੇਅਰ ਹੀ ਖੇਡਣਗੇ। ਮੁਹਿੰਮ ਨਕੋਦਰ ਜਲੰਧਰ ਦੇ ਵਿੱਚ ਸੱਦੀਆਂ ਹੋਈਆਂ ਕਲੱਬਾਂ ਦੇ ਮੁਕਾਬਲੇ ਕਰਾਏ ਜਾਣਗੇ। ਇਹ ਪੋਸਟਰ ਇੰਨਾ ਕੀ ਮੈਂਸ਼ਨ ਹੋਇਆ ਮਿਲਿਆ ਮਿੱਤਰੋ, ਇਨਾਮਾਂ ਬਾਰੇ ਆਪਾਂ ਨੂੰ ਪੋਸਟਰ ਮਿਲਿਆ ਨਹੀਂ ਤਾਂ ਉਨੀ ਕੁ ਜਾਣਕਾਰੀ ਆਪਾਂ ਤੁਹਾਨੂੰ ਸਾਂਝੀ ਕਰ ਦਿੱਤੀ ਹੈ। ਤੇ ਨਾਲ ਹੀ ਸ਼ਾਹਪੁਰ ਬੇਗੂ ਜ਼ਿਲ੍ਹਾ ਸਿਰਸਾ 'ਚ ਕਬੱਡੀ open ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਹੋਵੇਗਾ ਤੇ ਦੂਜਾ ਇਨਾਮ ਇੱਕੀ ਹਜ਼ਾਰ ਆ। ਬੈਸਟਾਂ ਲਈ ਸਰਪ੍ਰਾਈਜ਼ ਹੋਣਗੇ। ਲਾਈਵ ਆਉਣ ਇਸਦਾ ਕਬੱਡੀ ਤੇਰਾਂ ਤੇਰਾਂ ਤੇ ਚੱਲੇਗਾ। ਸਰਸਾ 'ਚ ਵੀ ਇਹ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ, ਸਾਰੇ ਵਧੀਆ ਪਲੇਅਰ ਪਹੁੰਚਣਗੇ। ਉਰੇ ਵੀ ਨਾਮਵਰ ਖਿਡਾਰੀ ਵੀ ਵਿੱਚ ਸੱਦਾ ਦਿੱਤਾ ਹੋਇਆ ਕਮੇਟੀ ਵਾਲਿਆਂ ਵੱਲੋਂ। ਤੇ ਨਾਲ ਹੀ ਮਿੱਤਰੋ ਜੋ ਕਬੱਡੀ ਦੀ ਟੌਪ ਦੀ ਖਿਡਾਰਨ ਆ ਪੀਤੂ ਕੋਟੜਾ, ਉਹਦੇ ਮਿਹਨਤ ਦੇ ਸਦਕਾ ਹੀ, ਉਹਦੇ ਉਪਰਾਲਾ, ਉਹਦੀ ਮਿਹਨਤ ਦੇ ਸਦਕਾ ਹੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਜੋ ਵਜਨੀ ਕਬੱਡੀ ਖਿਡਾਰੀਆਂ ਤੋਂ ਸ਼ੁਰੂਆਤ ਕਰੀ ਹੈ ਭੈਣ ਨੇ, ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ। ਬਵੰਜਾ ਕਿਲੋ ਦੇ ਮੈਚ ਹੋਣਗੇ, ਪਹਿਲਾ ਇਨਾਮ ਜਿੱਥੇ ਇਕਾਹਠ ਸੌ ਅਤੇ ਦੂਜਾ ਇਨਾਮ ਇਕਵੰਜਾ ਸੌ ਆ। ਬੈਸਟਾਂ ਲਈ ਦੇਸੀ ਘਿਓ ਤੇ ਇੱਕ ਕਿਲੋ ਬਦਾਮ ਦਿੱਤੇ ਜਾਣਗੇ। ਪੰਤਾਲੀ ਕਿਲੋ ਦੇ ਮੁਕਾਬਲੇ ਹੋਣਗੇ, ਪਹਿਲਾ ਇਨਾਮ ਜਿੱਥੇ ਇਕਵੰਜਾ ਸੌ ਅਤੇ ਦੂਸਰਾ ਇਨਾਮ ਇਕਤਾਲੀ ਸੌ ਆ। ਬੈਸਟਾਂ ਲਈ ਦੇਸੀ ਘਿਓ ਤੇ ਇੱਕ ਕਿਲੋ ਬਦਾਮ। live kabaddi ਟਾਕ ਤੇ ਚੱਲੇਗਾ। ਸੋ ਭੈਣ ਵੱਲੋਂ ਛੋਟੇ ਵਜਨੀ ਕਬੱਡੀ ਖਿਡਾਰੀਆਂ ਲਈ ਬਹੁਤ ਵਧੀਆ ਉਪਰਾਲਾ ਕੀਤਾ, ਆਪਣੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਹੋਰ ਵੀ ਅੱਗੇ ਬਹੁਤ ਸਿਰੇ ਦਾ ਕਬੱਡੀ ਕੱਪ ਹੋਇਆ ਕਰੇਗਾ। ਤੇ ਨਾਲ ਹੀ ਮਿੱਤਰੋ khokhar ਦੇ ਵਿੱਚ ਅੱਜ ਲਾਸਟ ਦੇ ਨਾਲ ਲੱਗਣਗੀਆਂ ਰੌਣਕਾਂ। ਉਰੇ ਵੀ ਸਾਰੇ ਐਨ ਕਹਿੰਦੇ ਟੌਪ ਟੌਪ ਦੇ ਪਲੇਅਰ ਪਹੁੰਚਣਗੇ। ਅੱਠ ਕਲੱਬਾਂ ਮਿੱਤਰੋ ਉਰੇ ਖੇਡਣਗੀਆਂ। ਪਹਿਲਾ ਇਨਾਮ ਇੱਕ ਲੱਖ ਇੱਕੀ ਹਜ਼ਾਰ ਆ ਤੇ ਦੂਸਰਾ ਇਨਾਮ ਇੱਕ ਲੱਖ ਆ। ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਦਿੱਤੇ ਜਾਣਗੇ ਮਿੱਤਰੋ। ਬਹੁਤ ਸਿਰੇ ਦਾ ਕਬੱਡੀ ਕੱਪ ਆ, ਲਾਈਵ ਚੱਲੇਗਾ ਇਸਦਾ ਪੰਜਾਬ ਲਾਈਵ ਵਨ ਡੋਟ ਕਾਮ ਤੇ। ਵਜਨੀ ਕਬੱਡੀ ਖਿਡਾਰੀਆਂ ਦੇ ਤੇ ਜੋ ਪੰਜਾਬ ਦੀਆਂ ਰਵਾਇਤੀ ਖੇਡਾਂ ਨੇ ਉਹ ਵੀ ਅੱਜ ਉਰੇ ਹੋਈਆਂ ਨੇ। ਬਹੁਤ ਵਧੀਆ ਕਮੇਟੀਆਂ ਵਾਲਿਆਂ ਵੱਲੋਂ ਉਪਰਾਲਾ ਕੀਤਾ ਗਿਆ। ਜੋ ਮਿੱਤਰੋ ਉਰੇ ਟੀਮਾਂ ਨੇਗੀਆਂ, ਮਾਲਵਾ ਲਵਾਇਨ ਖੇਡੂ, ਬਰਸਾਲਪੁਰ, ਧਨੌਰੀ, ਮਾਛੀਵਾੜਾ ਤੇ ਮਿੱਤਰੋ ਹੋਰ ਵੀ ਕਲੱਬਾਂ ਨੇ। ਜਿੰਨੀ ਕੁ ਅਪਡੇਟ ਮਿਲੀ ਆਪਾਂ ਤੁਹਾਨੂੰ ਦਿੱਤੀ ਹੈ। ਮਾਲਵਾ ਲਵਾਇਨ 'ਚ ਜੋ ਪਲੇਅਰ ਖੇਡਣਗੇ ਮਿੱਤਰੋ, ਗੋਪੀ ਚਮਕੌਰ ਸਾਹਿਬ, Partap kadiana, Gaggu kadiana, ਗੋਰਾ ਜਗਰਾਲ, ਨਿੱਕਾ ਜਗਰਾਲ, ਕਰਨ ਬੱਲੋਵਾਲ, ਕਾਕਾ ਕਾਕਾ ਸੀਚੇਵਾਲ, ਭੋਲਾ ਜਲਾਲਪੁਰ, ਫਰਿਆਦ ਭਗਵਾਨਪੁਰ, ਰਮਜ਼ਾਨ, ਸੁੱਖਾ ਗਾਂਧਰਾ ਤੇ ਹੋਰ ਵੀ ਪਲੇਅਰ ਐਡ ਕੀਤੇ ਨੇ ਮਿੱਤਰੋ ਵਧੀਆ। ਤਾਂ ਇਹਨਾਂ ਦੀ ਆਪਾਂ ਨੂੰ ਅਪਡੇਟ ਦਿੱਤੀ ਹੈ ਕੋਚ ਕਾਕਾ ਸ਼ੇਖ ਦੌਲਤ ਜੀ, ਜੋ ਬਹੁਤ ਵਧੀਆ ਇਨਸਾਨ ਨੇ, ਬਹੁਤ ਹੈਲਪ ਕਰਦੇ ਨੇ, ਤਾਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ ਜੀ। ਟੀਮਾਂ ਬਾਰੇ ਵੀ ਅਪਡੇਟ ਦਿੰਦੇ ਨੇ। ਤੇ ਨਾਲ ਹੀ ਮਿੱਤਰੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ। ਇਹ ਮੈਂ ਰੋਜ਼ ਹੀ ਆਪਣੀ ਵੀਡੀਓ ਦੇ ਵਿੱਚ ਦੱਸਦਾ, ਕਿਉਂਕਿ ਕਬੱਡੀ ਦੇ ਸਦਕਾ ਹੀ, ਜੋ ਇਹਨਾਂ ਦੇ ਪਲੇਅਰਾਂ ਦੇ ਸਦਕਾ ਹੀ ਬਹੁਤ ਘਰਾਂ ਦੇ ਚੁੱਲ੍ਹੇ ਚੱਲਦੇ ਆ। ਇਹਨਾਂ ਦੇ ਸਦਕਾ ਹੀ ਖੇਡ ਪ੍ਰੇਮੀ ਜੁੜਦੇ ਆ, ਚੈਨਲ ਵਾਲਿਆਂ ਦੇ ਅਪਡੇਟ ਦਿੰਦੇ ਆ, ਚੈਨਲ ਚੱਲਦੇ ਆ। ਸੋ ਇਹਨਾਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਸਾਰਿਆਂ ਨੂੰ ਬਚਤ ਰੱਖੇ, ਤਾਂ ਜੋ ਹਰੇਕ ਪਲੇਅਰ ਹੀ ਵਜਨੀ ਕਬੱਡੀ ਖੇਡਦਾ ਖੇਡਦਾ ਓਪਨ ਤੱਕ ਖੇਡੇ, ਤਾਂ ਜੋ ਉਹਨੇ ਗਰਾਊਂਡਾਂ ਦੇ ਵਿੱਚ ਮਿਹਨਤ ਕਰੀ ਹੋਈ ਉਸ ਨੂੰ ਉਹ ਮਿਹਨਤ ਦਾ ਫਲ ਜ਼ਰੂਰ ਮਿਲੇ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ। ਤੇ ਨਾਲ ਹੀ ਮਿੱਤਰੋ ਆਪਣੀ ਅਪਡੇਟ ਕਿਵੇਂ ਦੀ ਲੱਗਦੀ ਹੈ ਤਾਂ ਸਾਰੇ ਵੀਰ ਕਮੈਂਟ ਬਾਕਸਾਂ ਦੇ ਵਿੱਚ ਵੀ ਜ਼ਰੂਰ ਦੱਸਿਆ ਕਰੋ। ਕਿਸੇ ਨੇ ਕੋਈ ਗੱਲ ਪੁੱਛਣੀ ਹੁੰਦੀ ਆ ਤਾਂ ਕਮੈਂਟ ਬਾਕਸਾਂ ਦੇ ਵਿੱਚ ਦੱਸਿਆ ਕਰੋ, ਆਪਾਂ ਉਹਦਾ ਰਿਪਲਾਈ ਜ਼ਰੂਰ ਕਰਾਂਗੇ ਜਿੰਨੀ ਕੁ। ਤੇ ਨਾਲ ਹੀ ਸਾਰੇ ਖੇਡ ਪ੍ਰੇਮੀਆਂ ਨੂੰ, ਖੇਡ ਕਮੇਟੀ ਵਾਲਿਆਂ ਨੂੰ, ਸਾਰਿਆਂ ਨੂੰ, ਖੇਡ ਪ੍ਰਮੋਟਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਮਿੱਤਰੋ ਤਰੱਕੀ ਬਖਸ਼ੇ। ਤੇ ਸਾਰੇ ਭਰਾ ਚੈਨਲ ਨੂੰ ਵਧੀਆ ਸਪੋਰਟ ਕਰ ਰਹੇ ਨੇ, ਇੱਕ ਵਾਰ ਸਾਰਿਆਂ ਦਾ ਦਿਲ ਤੋਂ ਧੰਨਵਾਦ ਆ ਜੀ। ਬਾਕੀ ਇਹ ਚੈਨਲ ਤੇ ਆਪਾਂ ਕਬੱਡੀ ਦੀ ਅਪਡੇਟ ਪਾਉਂਦੇ ਰਹਿੰਦੇ ਆ। ਬਾਕੀ ਕਿਸੇ ਵੀ ਵੀਰ ਨੂੰ ਕੋਈ ਵੀ ਕਬੱਡੀ ਦੇ ਰਿਲੇਟਡ ਅਪਡੇਟ ਪਤਾ ਲੱਗਦੀ ਆ, ਆਪਣੇ ਪੋਸਟਰ ਦਾ ਐਡ ਕਰਾਉਣੀ ਹੋਵੇ ਤਾਂ ਆਪਾਂ ਨੂੰ ਦੱਸ ਸਕਦਾ, ਉਹਦੇ ਵਗੈਰਾ ਕੋਈ ਫੀਸ ਨਹੀਂ। ਤਾਂ ਆਪਾਂ ਚੈਨਲ ਤੇ ਅਪਡੇਟ ਮਿੱਤਰੋ ਪਾਇਆ ਕਰਾਂਗੇ। ਕਿਉਂ ਸਾਰਿਆਂ ਦੇ ਸਹਿਯੋਗ ਨਾਲ ਹੀ ਚੈਨਲ ਚੱਲਦਾ, ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ ਅਪਡੇਟ ਦੇ ਸਕਦੇ ਹਾਂ। ਆਪਣੇ ਕੋਲੋਂ ਆਪਾਂ ਕੋਈ ਵੀ ਅਪਡੇਟ ਨਹੀਂ ਦਿੰਦੇ। ਫੋਨ ਕਰਕੇ ਕਮੇਟੀਆਂ ਨਾਲ ਗੱਲ ਕਰਦੇ ਹਾਂ, ਕੋਚ ਸਾਹਿਬਾਨਾਂ ਨਾਲ ਗੱਲ ਕਰਦੇ ਹਾਂ। ਜਿੰਨੀਆਂ ਕੁ ਵੀ ਟੀਮਾਂ ਬਾਰੇ ਆਪਾਂ ਨੂੰ ਅਪਡੇਟ ਹੁੰਦੀ ਆ, ਆਪਾਂ ਉਨੀ ਕੁ ਸਾਰਿਆਂ ਨੂੰ ਕਲੀਅਰ ਦੱਸਦੇ ਹਾਂ, ਸਾਫ਼ ਦੱਸਦੇ ਹਾਂ, ਕੋਈ ਝੂਠ ਨਹੀਂ ਬੋਲ ਕੇ, ਕੋਈ ਆਪਣੇ ਕੋਲੋਂ ਨਹੀਂ ਬੋਲ ਕੇ ਦੱਸਦੇ। ਤਾਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਆਪਣੀ ਅਪਡੇਟ ਕਿਵੇਂ ਦੀ ਲੱਗਦੀ ਹੈ। ਤੇ ਨਾਲ ਹੀ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।